ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਲਓ ਵੀ ਮਿੱਤਰੋ, ਆਪਾਂ ਇੱਧਰ ਲੈ ਕੇ ਆ ਚੁੱਕੇ ਹਾਂ ਕਾਲੋ ਦੀ ਤੇ ਕਿਰਨਾ ਬਠਿੰਡੇ ਵਾਲੇ ਦੀ ਕੰਟਰੋਵਰਸੀ। ਸੋਨੂ ਕਹਿੰਦੀ ਇੱਕੋ ਥਾਲੀ ਵਿੱਚ ਖਾ ਕੇ ਇਹਨਾਂ ਨੇ ਮੇਰੀ ਥਾਲੀ 'ਚ ਮੋਰਾ ਕਰਤਾ, ਤੇ ਕਿਰਨਾ ਜਿਹੜੀ ਬਠਿੰਡੇ ਵਾਲੀ ਆ ਉਹ ਕਹਿੰਦੀ ਮੈਨੂੰ ਉਹ ਥਾਲੀ ਆਈ ਨਹੀਂ ਸੀਗੀ। ਕੀ ਮਤਲਬ ਤੁਸੀਂ ਸਮਝ ਗਏ ਨਾ ਕਿ ਜਿਹੜੀ ਕਿਰਨਾ ਹੈ ਉਹ ਕਹਿੰਦੀ ਵੀ ਜਿਹੜੀ ਥਾਲੀ 'ਚ ਮੋਰਾ ਨਿਕਲਿਆ ਉਹ ਥਾਲੀ ਹੈ ਨਹੀਂ ਸੀ ਮੇਰੇ ਕੋਲੇ, ਤੇ ਮੇਰੇ ਕੋਲੇ ਥਾਲੀ ਹੋਰ ਸੀ। ਇਹਨਾਂ ਦੀ ਗੱਲ ਤੋਂ ਪਹਿਲਾਂ ਕਰ ਲੈਂਦੇ ਹਾਂ ਘੂਸੇ ਘੂਸੀਆਂ ਤੇ ਨਾਲੇ ਕਰ ਲੈਂਦੇ ਹਾਂ ਟੈਂਪੂ ਟੱਲਿਆਂ ਦੀ ਗੱਲਬਾਤ। ਤੇ ਚਲੋ ਆਓ ਕਰਦੇ ਹਾਂ ਵੀਡੀਓ ਸਟਾਰਟ। ਇੱਕ ਇਹੀ ਦੋ ਜਾਣੇ ਇਹੋ ਜਿਹੇ ਜਿਨ੍ਹਾਂ ਨੇ ਦੁਨੀਆ ਤੇ ਸਭ ਤੋਂ ਜ਼ਿਆਦਾ ਵੱਡਾ ਦੁਨੀਆ ਤੇ ਇਤਿਹਾਸ ਰਚਿਆ। ਇਹਨਾਂ ਨੇ ਇਤਿਹਾਸ ਇਹ ਰਚਿਆ ਕਿ ਇਹਨਾਂ ਕੋਲੇ ਕੋਈ ਵੀ ਜਾਨਵਰ ਨਹੀਂ, ਫਿਰ ਵੀ ਇਹ ਘੋੜੀਆਂ ਵਾਲੇ ਸਰਦਾਰ ਵੱਜਦੇ ਆ। ਇੰਨੀ ਕੁੱਤੇ ਖਾਣੀ ਹੋਣ ਤੋਂ ਬਾਅਦ ਬੰਦਾ ਪਿੰਡ 'ਚ ਮੂੰਹ ਨਹੀਂ ਦਿਖਾਉਂਦਾ, ਇਹ ਫਿਰ ਵੀ ਭੈਣ ਚੋਦ ਅੱਧੇ ਅੱਧੇ ਕੱਪੜੇ ਪਾ ਪਾ ਕੇ ਆਪਣੀਆਂ ਲੱਤਾਂ ਦਿਖਾਈ ਜਾਂਦੇ ਆ।
बात तो सही है।
ਹੈਗੇ ਆ ਜੀ ਆਪਾਂ ਲੰਡਨ ਬ੍ਰਿਜ ਤੇ, ਤੇ ਸਾਨੂੰ ਸਹਿਜ ਪਾਜੀ ਮਿਲੇ ਨੇ ਇੱਥੇ।
ਇਹਨੂੰ ਕਿਤੇ ਰਾਸਤੇ ਦੇ ਵਿੱਚ ਹੰਸਾਂ ਦੀ ਜਾਂਦੀ ਜੋੜੀ ਟੱਕਰ ਗਈ ਤੇ ਵੀਡੀਓ ਐਂ ਬਣਾਉਣ ਲੱਗ ਗਿਆ ਜਿਵੇਂ ਭੈਣ ਚੋਦ ਮੀਆਂ ਖਲੀਫਾ ਤੇ ਜੋਨੀ ਸੈਂਸ ਮਿਲ ਗਏ ਹੁੰਦੇ ਆ। ਪਤਾ ਨਹੀਂ ਰੱਬ ਨੇ ਇਹਨਾਂ ਦੇ ਚਿੱਤੜਾਂ 'ਚ ਕਿਹੜਾ ਕੀੜਾ ਪਾਤਾ। ਜਦੋਂ ਦੰਦੀ ਵੱਢਦਾ ਇਹ ਭੱਜ ਕੇ ਫੋਨ ਚੱਕਣਗੇ, ਰੀਲ ਬਣਾਉਣਗੇ। ਜਦੋਂ ਦੰਦੀ ਵੱਢੂਗਾ ਭੱਜ ਕੇ ਫੋਨ ਚੱਕਣਗੇ ਤੇ ਰੀਲ ਬਣਾਉਣਗੇ। ਇਹਨਾਂ ਨੂੰ ਆਏ ਨਹੀਂਗਾ ਭੈਣ ਚੋ ਖੁਰਕ ਕੇ ਡੰਗ ਲਾ ਲਈਏ। ਗਰੀਬ ਬੰਦਾ ਸਾਡੇ ਵਰਗਾ ਫੋਨ ਚੱਕੂ ਕਿ ਚਲੋ ਦਸ ਮਿੰਟ ਰੀਲਾਂ ਦੇਖਦੇ ਆਂ। ਭੈਣ ਚੋਦ ਗਾਂਹ ਰੀਲਾਂ ਜਦੋਂ ਖੋਲਦੇ ਆਂ ਤਾਂ ਇਹੋ ਜਿਹੇ ਮੇਰੇ ਸਾਲੇ ਨਚਾਰ ਤੁਰੇ ਫਿਰਦੇ ਆ ਘੂਸੇ ਘੱਟੇ।
ਹੈਲੋ, ਮੈਂ ਢਿੱਲੀ ਬਹੁਤ ਹਾਂ।
ਜੇ ਤੂੰ ਢਿੱਲੀ ਬਹੁਤ ਆ ਤਾਂ ਡਾਕਟਰ ਕੋਲੋਂ ਇੱਕ ਚਿੱਤੜਾਂ 'ਚ ਟੀਕਾ ਲਵਾ, ਉਸ ਤੋਂ ਬਾਅਦ ਤੂੰ ਬਾਗੋ ਬਾਗ।
ਮੈਂ ਹਸਪਤਾਲ 'ਚ ਆਈ ਹੋਈ ਹਾਂ। ਮੈਂ ਬਹੁਤ ਬਿਮਾਰ ਹਾਂ। ਮੈਂ ਵੀਡੀਓ ਨਹੀਂ ਹੁਣ ਪਾ ਸਕਦੀ। ਜਦੋਂ ਠੀਕ ਹੋਵਾਂਗੀ ਉਦੋਂ ਪਾਵਾਂਗੀ।
ਲੈ ਬਈ, ਆਪਾਂ ਇਹਨੂੰ ਕਦੋਂ ਕਿਹਾ ਕਿ ਤੂੰ ਵੀਡੀਓ ਪਾ? ਸਾਡੇ ਭਾਵੇਂ ਤਾਂ instagram ਭਾਵੇਂ ਅਕਾਊਂਟ ਤੂੰ ਡਿਲੀਟ ਮਾਰ ਦੇ, ਤੂੰ ਕਿਉਂ ਵੀਡੀਓ ਪਾਉਣੀ ਐ?
ਤੂੰ ਮੇਰਾ ਪੁੱਤਰ ਛੁੱਟੀ ਕਰ।
ਜਾਣੇ I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆਪਣੇ ਚੈਨਲ ਦੇ ਵਿੱਚ। ਕਹਿੰਦੇ ਅੱਜ ਮੈਂ
ਨਹੀਂ ਨਹੀਂ, ਅਸੀਂ ਤਾਂ ਬੇਕਾਰ ਹੀ ਠੀਕ ਆ, ਤੂੰ ਵਧੀਆ ਰਹਿ। ਬਾਕੀ ਸਵਾਗਤ ਸਿੱਧਾ ਹੁੰਦਾ, ਚੈਨਲ ਦੇ ਵਿੱਚ ਨਹੀਂ ਹੁੰਦਾ ਪੱਪੂ ਦੀ ਗੋਲੀਏ।
ਅੱਜ ਮੈਂ ਹੋਈ ਵੀ ਆ ਤਿਆਰ। ਸੋ ਆਪਾਂ ਬਣਾ ਰਹੇ ਸੀ guys vlog, oh sorry vlog.
So guys, ਅੱਜ ਆਪਾਂ ਬਣਾ ਰਹੇ ਸੀ ਆਪਾਂ ਬਲੌਗ। ਇਹ ਤਾਂ ਵਾਕਈ ਪੱਪੂ ਦੀ ਗੋਲੀ ਹੈ। ਜੇ ਤੇਥੋਂ ਗਲਤ ਹੋ ਗਿਆ ਤਾਂ ਤੂੰ ਸਿੱਧਾ ਕਹਿ ਦੇ ਸੌਰੀ, ਮੈਂ ਕੁਝ ਹੋਰ ਬਣਾ ਰਹੀ ਸੀਗੀ, ਬਲੌਗ ਨਹੀਂ ਬਣਾ ਰਹੀ ਸੀ, ਤੇ ਫਿਰ ਇਹ ਝੱਸਣ ਵਾਲੀ ਤਾਂ ਗੱਲ ਹੀ ਨਹੀਂ ਸੀ।
ਆ ਯਾਰ ਦੁਨੀਆ ਜੀਣ ਹੀ ਨਹੀਂ ਦਿੰਦੀ, ਅਸੀਂ ਕੀ ਕਰੀਏ ਯਾਰ।
ਲੈ ਫੇਰ ਕਿੱਡੀ ਗੱਲ ਹੈ, ਜੇ ਦੁਨੀਆ ਨਹੀਂ ਜੀਣ ਦਿੰਦੀ ਤਾਂ ਮਰ ਜਾ ਫਾਹਾ ਲੈ ਕੇ, ਫੇਰ ਕਿਹੜਾ ਕੁਝ ਘਟਣ ਲੱਗਿਆ ਤੇਰੇ ਨਾਲ।
बात तो सही है।
ਇੱਕ ਗੱਲ ਯਾਦ ਰੱਖੀ ਡਾਰਲਿੰਗ, ਜੇ ਮੈਨੂੰ ਸੁਣਨਾ ਆਉਂਦਾ ਤਾਂ ਮੈਨੂੰ ਸੁਣਾਉਣਾ ਵੀ ਆਉਂਦਾ।
ਵਾਹ ਜੀ ਵਾਹ, ਤੇਰੀਆਂ ਨਹੀਂ ਰੀਸਾਂ ਪੱਪੂ ਦੀਏ ਗੋਲੀਏ। ਵਾਹ ਓਏ ਕੂਸਿਆ, ਬੱਲੇ ਓਏ ਕੂਸਿਆ। ਭੈਣ ਚ ਹੁਣ ਆ ਬੁੜੀਆਂ ਵਾਲੇ ਕੱਪੜੇ ਪਾਉਣ ਵਾਲੀ ਕਸਰ ਰਹਿ ਗਈ ਸੀ, ਕੁੜੀਆਂ ਵਾਲੇ ਲੱਛਣ ਤਾਂ ਉਹੀ ਕਰਦੇ ਸੀ, ਆ ਕੁੜੀਆਂ ਵਾਲੇ ਲੀੜੇ ਹੋਰ ਪਾਲੇ। ਭੈਣ ਚੋਦ ਵਾਕਈ ਕੂਸੇ ਰਹਿ ਗਏ। ਕਸ਼ਮੀਰ ਦੇ ਵਿੱਚ ਅੱਤੰਕਵਾਦੀਆਂ ਨੇ ਪੱਚੀ ਛੱਬੀ ਜਣੇ ਮਾਰਤੇ। ਭੈਣ ਚੋਦ ਉਹਨਾਂ ਨੂੰ ਕਿਉਂ ਮਾਰੇ, ਇਹਨਾਂ ਨੂੰ ਮਾਰਦੇ। ਭੈਣ ਚੋਦ ਕੁਛ ਤੁਹਾਨੂੰ ਹਾਸਲ ਤਾਂ ਹੁੰਦਾ, ਤੁਸੀਂ ਇਹਨਾਂ ਨੂੰ ਮਾਰਦੇ ਲੋਕ ਤੁਹਾਨੂੰ ਯਾਦ ਤਾਂ ਕਰਦੇ ਕਿ ਭਾਈ ਇਹਨਾਂ ਨੇ ਪੰਜਾਬ ਦੇ ਟੈਂਪੂ ਖਤਮ ਕੀਤੇ ਸੀ। ਮੇਰੇ ਸਾਲੇ ਨਾ ਬੁੜੀਆਂ 'ਚ ਨਾ ਬੰਦਿਆਂ 'ਚ, ਮੇਰੇ ਭੈਣ ਦੇ ਲੌੜੇ ਗਾਂਡ ਲੈ ਜੇ।
ਭਗਵੰਤ ਮਾਨ ਸਾਹਿਬ ਜੀ, ਅੱਧੇ ਲੋਕਾਂ ਦਾ ਰਾਸ਼ਨ ਕਾਰਡ ਨਹੀਂ ਬਣਿਆ ਤੇ ਸਾਨੂੰ ਕਣਕ ਨਹੀਂ ਮਿਲਦੀ, ਸਾਡੇ ਬੱਚੇ ਭੁੱਖੇ ਸੌਂਦੇ ਆ ਤੇ ਭਗਵੰਤ ਮਾਨ ਸਾਹਿਬ ਤੂੰ ਕਾਰਡ ਨਹੀਂ ਬਣਾਉਂਦਾ, ਤੈਨੂੰ ਸਰਾਪ।
ਅੱਛਾ।
ਕੀ ਗੱਲ ਯਸੂ ਜੀ ਨੇ ਨਹੀਂ ਦਿੱਤੀ? ਉਹ ਤਾਂ ਵੈਸੇ ਸਾਰਾ ਦਿਨ ਵੀਡੀਓ ਚ ਐਂ ਕਰੀ ਜਾਂਦੀ ਹੈ, ਮੇਰਾ ਪਿਤਾ ਪਰਮੇਸ਼ਵਰ, ਮੇਰਾ ਪਿਤਾ ਪਰਮੇਸ਼ਵਰ, ਤੇ ਕਣਕ ਦੇਣ ਵੇਲੇ ਪਿੱਛੇ ਹਟ ਜਾਂਦਾ। ਲਾਹਨਤ ਇਹੋ ਜਿਹੇ ਤੁਹਾਡੇ ਪਿਤਾ ਪਰਮੇਸ਼ਵਰ ਤੇ। ਜੇ ਹੁਣ ਇਹਨੂੰ ਕਣਕ ਮਿਲ ਜਾਣੀ ਹੈ ਤਾਂ ਕਾਰਡ ਚਲਾ ਦੇਣਾ ਨਾ, ਫਿਰ ਇਹਨੇ ਭੱਜ ਕੇ ਫੋਨ ਚੱਕਣਾ, instagram ਤੇ ਰੀਲ ਪਾ ਦੇਣੀ ਹੈ ਤੇ ਆ ਕੇ ਗਵਾਹੀ ਦੇ ਦੇਣੀ ਹੈ ਕਿ ਮੇਰਾ ਕਾਰਡ ਚਲਾਤਾ ਯਸੂ ਜੀ ਨੇ, ਕਾਰਡ ਚਲਾਤਾ ਯਸੂ ਜੀ ਨੇ, ਤੇ ਭਗਵੰਤ ਮਾਨ ਥੁੱਕ ਲਾਉਂਦਾ ਰਹਿ ਗਿਆ। ਦੇਖੋ ਯਾਰ, ਜਿਹੜੀ A I ਹੈ ਨਾ, ਬਹੁਤ ਤਕੜੀ ਚੀਜ਼ ਹੈ ਤੇ ਬਹੁਤ ਵਧੀਆ ਵੀ ਚੀਜ਼ ਹੈ ਯਾਰ, ਪਰ ਬਟ ਕਿਸੇ ਵੀ A I ਨਾਲ ਆਹ ਵੀਡੀਓ ਨਾ ਬਣਾਇਆ ਕਰੋ ਯਾਰ। ਦੇਖੋ, ਇਦਾਂ ਦੇਖ ਕੇ ਬਹੁਤ ਗਲਤ ਲੱਗਦਾ ਯਾਰ। ਹਾਂ ਮੰਨਿਆ ਬਣਾਉਣੀਆਂ ਜਿਹਨੇ ਬਣਾਓ, ਪਰ ਯਾਰ ਕਿਸੇ ਇਹੋ ਜਿਹੇ ਬੰਦੇ ਦੀਆਂ ਨਾ ਬਣਾਓ। ਜੇ ਬਣਾਉਣੀਆਂ ਤੁਸੀਂ ਚਗਲ ਬੰਦੇ ਦੀਆਂ ਬਣਾਓ ਵੀ ਜਿਹੜਾ ਪਤਾ ਵੀ ਸੱਚੀ ਚਗਲ ਹੈ ਤਾਂ।
ਬਾਤ ਤਾਂ ਸਹੀ ਹੈ।
ਪੰਪ ਬੜੀ ਕੁੱਤੀ ਚੀਜ਼ ਹੈ, ਬੜੀ ਕੁੱਤੀ ਚੀਜ਼ ਹੈ। ਪੰਪ ਨਾ ਦਿਆ ਕਰੋ ਕਿਸੇ ਨੂੰ ਭੈਣ ਚੋ। ਜਾ ਕੇ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਬੁੜੀਆਂ ਨੂੰ ਪੰਪ ਦੇ ਦਿੰਦੇ ਹੋ ਨਾ, ਤਾਂ ਉਹੀ ਇਹ ਬੁੰਡ ਬੜਾ ਕੇ ਬਹਿ ਜਾਣੀ ਆ ਭੈਣ ਚੋ।
ਮੁੰਡੇ ਨੇ ਨੀਚੇ ਕਮੈਂਟ ਕੀਤਾ ਸੀ, ਸੱਪ ਨੂੰ ਸੱਪ ਲੜੇ ਤਾਂ ਜ਼ਹਿਰ ਦੱਸੋ ਕਿਹਨੂੰ ਚੜੇ, ਜ਼ਹਿਰ ਚੜੇ ਤੇਰੀ ਭੈਣ ਨੂੰ।
ਲੈ ਕਿਸੇ ਨੇ ਕਮੈਂਟ ਕਰਤਾ ਤੇ ਇਹਦੀ ਸਾਲੇ ਦੀ ਬੁੰਡ ਮੱਚ ਗਈ। ਜ਼ਹਿਰ ਤਾਂ ਨਹੀਂ ਉਹਦੀ ਭੈਣ ਨੂੰ ਚੜਿਆ, ਪਰ ਉਹ ਤੇਰੇ ਜ਼ਰੂਰ ਚੜ ਗਿਆ।
ਆਇਆ ਭੈਣ ਚੋ, ਸਾਰੀ ਦਿਹਾੜੀ ਫੋਨ ਦੀ ਬੁੰਡ ਚ ਵੜੀ ਰਹਿੰਦੀ, ਮੈਨੂੰ ਵੀ ਮਾਸਾ ਦੇ ਦਿਆ ਕਰ।
ਉਹਨੇ ਫੋਨ ਦੀ ਬੁੰਡ 'ਚ ਹੀ ਵੜਨਾ, ਔਰ ਤੇਰੀ ਬੁੰਡ 'ਚ ਵੜੇ ਸਾਲਿਆ, ਤੂੰ ਟੱਟੀ ਵਾਲੇ ਹੱਥ ਨਹੀਂ ਧੋਂਦਾ। ਧੋਤੇ ਜਾਂਦੇ ਨਹੀਂ ਹੋਣੇ ਕਦੇ, ਗਾਂਡਲਿਆਂ ਤੋਂ ਬੁੰਡਾਂ ਧੋਤੀਆਂ ਗਈਆਂ।
ਕੀ ਬਕਵਾਸ ਆ? ਉਹ ਤੋਂ ਕਾਪੀ ਕਰ। ਆ ਕੀ ਬਕਵਾਸ ਆ? ਹੁਣ ਦੱਸ ਆ ਕੀ ਬਕਵਾਸ ਆ?
ਆਹ ਕੀ ਚੱਕਰ ਪੈ ਗਿਆ ਓਏ? ਇਹ ਭੈਣ ਦੇ ਲੋੜੇ ਵਿਊ ਲੈਣ ਮਾਰੇ ਭੈਣ ਚੋ ਤੇ ਜਾਣ ਕੇ ਵੀਡੀਓ ਬਣਾ ਦਿੰਦੇ ਆ, ਕਿਉਂਕਿ ਜਿਹੜਾ ਵੀ ਆਪਦੀ ਸਹੇਲੀ ਨੂੰ ਜਾਂ ਘਰ ਵਾਲੀ ਨੂੰ ਆਪਦੇ ਘਰੇ ਸੱਦੂਗਾ ਨਾ, ਉਹ ਪੂਰੀ ਸੇਫਟੀ ਨਾਲ ਸੱਦੂਗਾ ਕਿ ਉਸ ਤੋਂ ਬਾਅਦ ਕੋਈ ਦਰਵਾਜ਼ੇ ਕੁੰਡੀ ਬਾਰੀ ਲਾ ਕੇ ਰੱਖੂਗਾ, ਨਾ ਕਿ ਸਿੱਧਾ ਖੁੱਲਾ ਰੱਖੂਗਾ। ਐ ਚੌਰਚ ਪੱਟ ਕਰਕੇ ਸਿੱਧਾ ਨਹੀਂ ਰੱਖਦਾ ਵੀ ਕੋਈ ਸਿੱਧਾ ਹੀ ਆਈ ਜਾਵੇ ਤੇ ਜਾਈ ਜਾਵੇ। ਬਾਕੀ ਤੁਸੀਂ ਆਪ ਹੀ ਸਮਝਦਾਰ ਹੋ ਅੱਗੇ। ਚਲੋ ਜੇ ਰੰਗੀ ਹੱਥੀ ਫੜਿਆ ਗਿਆ ਤਾਂ ਚਿੱਤੜਾਂ 'ਚ ਦੇ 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 ਵੇਲਣਾ। ਚੱਤੜ ਚੁੱਤੜ ਜੇ ਤਾਂ ਇਹ ਵੀ ਸਿਰਾ ਹੀ ਹਿਲਾ ਲੈਂਦਾ, ਨਾ ਵਾਲੇ ਤਾਂ ਆਥਣ ਨੂੰ ਪੰਜ ਸੌ ਤਾਂ ਪੱਕਾ ਹੀ ਹੈ ਇਹਦਾ। ਜੇ ਇਹ ਆਪਣਾ ਰੇਟ ਸੌ ਰੁਪਏ ਰੱਖਣ ਨਾ ਇੱਕ ਸ਼ਾਟ ਦਾ, ਤਾਂ ਫਿਰ ਮੈਂ ਇਹਨਾਂ ਮਗਰ ਕਰੋੜਾਂ ਰੁਪਏ ਉਡਾ ਦੇਣਾ ਸੀ ਅੱਜ ਤਾਈਂ। ਤਾਂ ਥੋੜੀ ਬਹੁਤੀ ਕੰਟਰੋਵਰਸੀ ਵੀ ਛੇੜ ਲਈਏ ਤਾਂ instagram ਤੇ ਕੰਟਰੋਵਰਸੀ ਚੱਲੀ ਜਾਂਦੀ ਹੈ ਕਿਰਨਾ ਬਠਿੰਡੇ ਵਾਲੀ ਤੇ ਕਾਲੋ ਦੀ। ਤਾਂ ਚਲੋ ਆਓ ਕਰਦੇ ਹਾਂ ਸਟਾਰਟ ਇਹਨਾਂ ਦੀ ਕੰਟਰੋਵਰਸੀ।
ਬਾਕੀ ਜਿਹੜੇ ਸਾਡੇ ਨਾਲ ਰਹਿ ਰਹਿ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ।
ਆ ਤਾਂ ਆਪਾਂ ਇੱਕ ਥਾਲੀ 'ਚ ਖਾਦਾ ਜੀ, ਠੀਕ ਹੈ। ਦੋ ਵਾਰੀ ਆਪਾਂ ਸਾਡੇ ਘਰੇ ਉਹ ਆਈ ਆ, ਦੋ ਵਾਰੀ ਆਪਾਂ ਗਏ ਉਹਨਾਂ ਦੇ ਘਰੇ। ਜਿਹੋ ਜਿਹਾ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਆਤਾ, ਉਹੋ ਜਿਹਾ ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆਤਾ ਜੀ।
ਇੱਕ ਕਹਿੰਦੀ ਤੁਸੀਂ ਇੱਕ ਥਾਲੀ 'ਚ ਖਾਧਾ, ਦੂਜੀ ਕਹਿੰਦੀ ਮੈਂ ਇੱਕ ਥਾਲੀ 'ਚ ਨਹੀਂ ਖਾਧਾ। ਜੇਕਰ ਇੱਕ ਥਾਲੀ 'ਚ ਨਹੀਂ ਖਾਧਾ ਤਾਂ ਫਿਰ ਥਾਲੀ 'ਚ ਮੋਰਾ ਕਿੱਦਾਂ ਹੋ ਗਿਆ ਭੈਣ ਚੋ?
ਸਾਡੀ ਰੀਸ ਕਰਦੇ ਆ, ਠੀਕ ਹੈ, ਮੇਰੀ ਕਾਪੀ ਕਰਦੇ ਆ। ਮੈਂ ਉਹਨੂੰ ਐ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੇ ਆ, ਠੀਕ ਹੈ।
ਕੋਈ ਕੋਈ ਜ਼ਿਆਦਾ ਕੋਈ ਜਾਣ ਪਛਾਣ ਨਹੀਂ, ਮਤਲਬ ਇੰਨੀ ਉਹ ਤਾਂ ਇੱਕ ਮਤਲਬ ਸੋਸ਼ਲ ਵਰਕਰ ਦੇ ਕਰਕੇ।
ਦੋ ਵਾਰੀ ਚ ਥੋੜੀ ਨਾ ਬਾਈ ਜਾਣ ਪਛਾਣ ਹੋ ਜਾਂਦੀ ਆ।
ਹਾਂ ਵੀ।
ਬਾਕੀ ਇੱਕ ਗੱਲ
ਲੈ ਉਹਦੇ ਭੈਣ ਚੋ ਥਾਲੀ 'ਚ ਮੋਰਾ ਨਿਕਲ ਗਿਆ, ਇਹ ਕਹਿੰਦੀ ਸਾਡੀ ਕੋਈ ਬੜੀ ਜਾਣਕਾਰੀ ਉਹਦੇ ਨਾਲ ਹੈ ਨਹੀਂ ਸੀਗੀ। ਜੇ ਤੇਰੀ ਉਹਦੇ ਨਾਲ ਕੋਈ ਜਾਣਕਾਰੀ ਹੈ ਨਹੀਂ ਸੀ ਤਾਂ ਫਿਰ ਤੂੰ ਘਰੇ ਉਹਦੇ ਦੋ ਵਾਰੀ ਅੰਬ ਲੈਣ ਗਈ ਸੀਗੀ? ਇਹ ਵੀ ਨਹੀਂ ਸੀ ਤੇ ਆਪਦੀ ਭੂਆ ਨੂੰ ਇੱਥੇ ਦੋ ਵਾਰੀ ਸੱਦੀ ਵੀ ਸੀਗੀ। ਉਹਦੇ ਤਾਂ ਵਿਚਾਰੀ ਦੇ ਥਾਲੀ 'ਚ ਮੋਰਾ ਕਰਤਾ ਤੁਸੀਂ, ਤੇ ਤੁਸੀਂ ਕਹਿੰਦੇ ਸਾਡੀ ਉਹਦੇ ਨਾਲ ਕੋਈ ਜਾਣ ਪਛਾਣ ਹੀ ਹੈ ਨਹੀਂ ਸੀ।
ਇੱਕ ਗੱਲ ਹੋਰ ਆ, ਅਸੀਂ ਜਦੋਂ ਉਹਨਾਂ ਦਾ YouTube channel ਉਹਨਾਂ ਨੇ ਬਣਾਇਆਗਾ, ਆਪਣੇ ਘਰੇ ਬਹਿ ਕੇ ਬਣਾਇਆ ਗਿਆਗਾ। ਪਹਿਲਾ ਬਲੌਗ ਉਹਦੇ ਵਿੱਚ ਅਸੀਂ ਮੈਂ ਪਾਇਆ ਸੀ ਬੋਲ ਕੇ, ਮੈਂ ਹੀ ਉਹਨਾਂ ਨੂੰ ਕਿਹਾ।
ਲੋ ਜੀ, ਇਹਨਾਂ ਨੇ ਯੂਟਿਊਬਰ ਵੀ ਉਹਨਾਂ ਨੂੰ ਬਣਾਇਆ ਤੇ ਹਲੇ ਕਹਿੰਦੇ ਅਸੀਂ ਉਹਨਾਂ ਨਾਲ ਕੋਈ ਜਾਣ ਪਛਾਣ ਹੀ ਹੈ ਨਹੀਂ ਸੀ ਸਾਡੀ। ਵਾਹ ਨੀ ਤੇਰੇ ਪੱਪੂ ਦੀਏ ਗੋਲੀਏ।
ਮੈਂ ਹੀ ਉਹਨਾਂ ਨੂੰ ਕਿਹਾ ਸੀਗਾ ਵੀ ਚਲੋ ਹਨਾ ਵੀ ਅਹ, ਚਲੋ ਮੈਂ ਤਾਂ ਕੌਣ ਆ ਕਹਿਣ ਵਾਲੀ, ਮੈਂ ਕਿਹਾ ਵੀ ਤੂੰ ਉਹਦੇ ਤੇ।
ਨਹੀਂ ਨਹੀਂ, ਮੈਨੂੰ ਯਾਦ ਹੈ।
ਨਾਲੇ ਤਾਂ ਕਹੀ ਜਾਂਦੀ ਹੈ ਮੈਂ ਹੀ ਉਹਨਾਂ ਨੂੰ ਕਿਹਾ ਸੀਗਾ ਤੇ ਨਾਲੇ ਕਹੀ ਜਾਂਦੀ ਹੈ ਮੈਂ ਕੌਣ ਹੁੰਨੀ ਉਹਨਾਂ ਨੂੰ ਕਹਿਣ ਵਾਲੀ। ਤੂੰ ਸਿੱਧਾ ਹੀ ਕਹਦੇ ਭਾਈ ਉਹਨਾਂ ਦਾ YouTube channel ਬਣਾਇਆ ਸੀ, ਉਸ ਤੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਮੈਂ ਆਪਦੀ ਵੀਡੀਓ ਅਪਲੋਡ ਕੀਤੀ ਸੀ ਕਿ ਭਾਈ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰ ਲਓ।
ਨਾਲ ਰਹਿ ਕੇ ਮੇਰੇ ਨਾਲ ਖਾਧਾ ਪੀਤਾ ਹਨਾ, ਤੇ ਆਪਣੇ ਬੰਦੇ ਨਾਲ ਸਪੋਰਟ ਕਰਨਗੇ, ਲੋਕਾਂ ਨੇ ਤਾਂ ਬੋਲਣਾ ਹੀ ਬੋਲਣਾ।
ਉਹ ਕਹੀ ਜਾਂਦੀਆਂ ਸੀ ਨਾਲ ਬਹਿ ਕੇ ਤੇ ਖਾਦਾ ਨਹੀਂ, ਇਹ ਕਹੀ ਜਾਂਦੀਆਂ ਮੇਰੇ ਨਾਲ ਬਹਿ ਕੇ ਖਾ ਗਈਆਂ ਖਾ ਗਈਆਂ।
लोगों का फुद्दू बना रहा है तू।
ਕਰੋ ਇੱਕ ਥਾਲ 'ਚ ਖਾ ਕੇ ਤੇ ਦੂਜੇ ਥਾਲ 'ਚ ਲੱਤ ਨਾ ਮਾਰਿਆ ਕਰੋ, ਮੂੰਹ ਨਾ ਮਾਰਿਆ ਕਰੋ, ਠੀਕ ਹੈ।
ਚਲੋ ਇਹਨਾਂ ਦੀ ਕੰਟਰੋਵਰਸੀ ਤੋਂ ਇਹ ਤਾਂ ਪਤਾ ਚੱਲ ਗਿਆ ਕਿ ਉਹ ਇੱਕ ਥਾਲ 'ਚ ਖਾ ਗਈਆਂ ਤੇ ਦੂਜੇ ਥਾਲ 'ਚ ਲੱਤ ਮਾਰ ਗਈਆਂ ਤੇ ਤੀਜੇ ਥਾਲ 'ਚ ਜਾ ਕੇ ਉਹਨਾਂ ਨੇ ਮੂੰਹ ਪਾ ਲਿਆ।
ਬਾਕੀ ਜਿਹੜੇ ਰੋਸਟ ਆ ਗਏ, ਉਹਨਾਂ ਦਾ ਤਾਂ ਚੱਲ ਕੰਮ ਹੀ ਆ, ਠੀਕ ਆ, ਉਹਨਾਂ ਦੀ ਰੋਟੀ ਬਣਦੀ ਆ। ਬਾਕੀ ਤੁਹਾਡੀ ਤਾਂ ਰੋਟੀ ਬਣੀ ਹੋਈ ਆ ਨਾ, ਤੁਸੀਂ ਕਿਸੇ ਦੀ ਰੋਟੀ 'ਚ ਕਿਉਂ ਲੱਤ ਮਾਰਦੇ?
ਯਾਰ ਹੁਣ ਇਹਨੂੰ ਕੀ ਕਹੀਏ, ਤਾਂ ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਕੋਈ ਖਾਸ ਕੰਟਰੋਵਰਸੀ ਹੈ ਨਹੀਂ ਗੀ, ਪਰ ਮਜ਼ਾ ਜਿਹਾ ਨਹੀਂ ਆਇਆ ਤਾਂ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।